ਉਹ ਬਚਾਉਣ ਦੀ ਤਾਕਤ ਰੱਖਦਾ ਏ। ਸਾਗਰ ਬਲਦੀ ਅੱਗ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਏ। ਮੇਰਾ ਪਰਮੇਸ਼ਰ, ਮੇਰਾ ਪਰਮੇਸ਼ਰ, ਮੇਰਾ ਪਰਮੇਸ਼ਰ ਪਿਆਰਾ। ਮੇਰਾ ਪਰਮੇਸ਼ਰ, ਮੇਰਾ ਪਰਮੇਸ਼ਰ, ਮੇਰਾ ਪਰਮੇਸ਼ਰ ਪਿਆਰਾ। ਦਿਲਾਂ ਵਿੱਚੋਂ ਕੱਢ ਦੇ ਉਦਾਸੀਆਂ ਦਾ ਬੋਝ ਮੇਰੇ ਦਿਲਾਂ ਵਿੱਚੋਂ ਕੱਢ ਦੇ ਉਦਾਸੀਆਂ ਦਾ ਬੋਝ ਮੇਰੇ ਨਾਲ।
ਹਾਲੇਲੂਇਆ।
ਹਾਲੇਲੂਇਆ। ਯੀਸ਼ੂ ਮਸੀਹ ਕੇ ਨਾਮ ਕੀ ਜੈ।
ਯਾ ਛੋਟੀਆਂ ਬੱਚੀਆਂ ਦੇ ਦੁਆਰਾ ਪਰਮੇਸ਼ਰ ਦੀ ਬਾਣੀ ਵਿੱਚੋਂ ਭਜਨ ਸੁਣਿਆ, ਪਰਮੇਸ਼ਰ ਬਰਕਤ ਦੇਵੇ। ਆਈਏ ਅਸੀਂ ਫਿਰ ਸਭ ਭਰ ਪਾਏ ਪ੍ਰਾਰਥਨਾ ਦੀ ਹਾਲਤ ਜਾਵਾਂਗੇ। ਪ੍ਰਾਰਥਨਾ ਦਾ ਸਮਾਂ ਹੋਵੇਗਾ। ਭਗਤ ਰਮੇਸ਼ ਜੀ ਨੇ ਸਾਰਾ ਬੱਚਾ ਸਿੰਘ ਤੋਂ ਉਹਨਾਂ ਦੇ ਨਾਲ ਮਿਲ ਕੇ ਅਸੀਂ ਪ੍ਰਾਰਥਨਾ ਕਰਾਂਗੇ, ਇੱਕ ਭਜਨ ਬੋਲਾਂਗੇ।
ਆਈਏ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਵਿੱਚ ਜਾਵਾਂਗੇ। ਹਾਲੇਲੂਇਆ। ਸਰਵ ਸ਼ਕਤੀਮਾਨ ਜਿੰਦੇ ਪਰਮੇਸ਼ਰ, ਜ਼ਮੀਨ ਅਸਮਾਨ ਦੇ ਖਾਲਕ ਤੇ ਮਾਲਕ ਪ੍ਰਭੂ ਜੀ, ਤੁਹਾਡਾ ਸ਼ੁਕਰਗੁਜ਼ਾਰ ਧੰਨਵਾਦ ਕਰਦੇ ਹਾਂ ਸਮੇਂ ਵਾਸਤੇ ਜੋ ਆਪਣੇ ਕਦਮਾਂ 'ਚ ਬੈਠਣ ਦੀ ਹਿੰਮਤ ਔਰ ਤਾਕਤ ਬਖਸ਼ੀ।
ਹਾਲੇਲੂਇਆ।
ਜਿੰਨੀਆਂ ਰੂਹਾਂ ਪ੍ਰਭੂ ਜੀ ਤੁਹਾਡੇ ਕਦਮਾਂ 'ਚ ਇੱਕ ਇੱਕ ਦੇ ਸਾਥ ਹੋਣਾ, ਤੁਹਾਡੇ ਮੁਕੱਦਸ ਕਲਾਮ 'ਚ ਲਿਖਿਆ, ਜਿੱਥੇ ਦੋ ਜਾਂ ਤਿੰਨ ਇਕੱਠੇ ਹੋ ਕੇ ਇੱਕ ਮਨ ਹੋ ਕੇ ਪ੍ਰਾਰਥਨਾ ਕਰਨਗੇ, ਮੈਂ ਉਹ ਜਗ੍ਹਾ ਤੇ ਹਾਜ਼ਰ ਤੇ ਨਾਜ਼ਰ ਹਾਂ। ਪ੍ਰਭੂ ਸਾਨੂੰ ਵਿਸ਼ਵਾਸ ਔਰ ਯਕੀਨ ਹੈ ਕਿ ਇਸ ਜਗ੍ਹਾ ਤੇ ਸਾਡੇ ਦਰਮਿਆਨ ਹਾਜ਼ਰ ਹਾਂ। ਤੁਹਾਡੀ ਹਾਜ਼ਰੀ ਦੇ ਵਿੱਚ ਹਰ ਇੱਕ ਦੀ ਆਸ ਤੇ ਉਮੀਦ ਪੂਰੀ ਹੋਵੇ। ਜੋ ਤੁਹਾਡੇ ਬੱਚੇ ਪ੍ਰਭੂ ਜੀ ਸਾਜ਼ ਵਜਾਉਂਦੇ ਆ, ਭਜਨ ਬੋਲਦੇ ਆ, ਪ੍ਰਭੂ ਜੀ ਉਹਨਾਂ ਨੂੰ ਵੱਧ ਚੜ੍ਹ ਕੇ ਹਿੰਮਤ ਔਰ ਤਾਕਤ ਬਖਸ਼ਣੀ, ਤਾਂ ਕਿ ਤੁਹਾਡੀ ਮਹਿਮਾ ਉਸਤਤ ਵਡਿਆਈ ਅੱਛੇ ਢੰਗ ਤਰੀਕੇ ਨਾਲ ਕਰ ਸਕਣ। ਜੋ ਭੈਣ ਭਾਈ ਪ੍ਰਭੂ ਜੀ ਕਿਸੇ ਵਜ੍ਹਾ ਦੇ ਕਾਰਨ ਨਹੀਂ ਆ ਸਕੇ, ਉਹਨਾਂ ਨੂੰ ਪ੍ਰਭੂ ਜੀ ਆਪਣੇ ਘਰ ਵਿੱਚ ਆਉਣ ਦੀ ਹਿੰਮਤ ਔਰ ਤਾਕਤ ਬਖਸ਼ਣੀ।
ਹਾਲੇਲੂਇਆ।
ਦਇਆ ਤੇ ਕਿਰਪਾ ਹੱਥ ਰੱਖਣਾ ਪ੍ਰਭੂ ਜੀ, ਉਹ ਤੁਹਾਡਾ ਦਾਸ ਇਸ ਬੰਦਗੀ ਨੂੰ ਚਲਾਉਂਦਾ, ਇਹਦੇ ਅੰਗ ਸੰਗ ਹੋ ਕੇ ਮਦਦ ਕਰਨੀ। ਜੋ ਵੀ ਪ੍ਰਭੂ ਜੀ ਇਸ ਤਰ੍ਹਾਂ ਦੇ ਜਿਹੜਾ ਨਜ਼ਦੀਕ ਆ ਰਿਹਾ, ਉਹਦੇ ਜੋ ਵੀ ਤਿਆਰੀਆਂ ਕਰਨੀਆਂ, ਜਗ੍ਹਾ ਬਜਗ੍ਹਾ ਜਾਣਾ, ਸਾਰਾ ਤੁਸੀਂ ਪ੍ਰਬੰਧ ਕਰਨਾ। ਦਇਆ ਤੇ ਕਿਰਪਾ ਹੱਥ ਰੱਖੋ, ਪ੍ਰਾਰਥਨਾ ਨੂੰ ਸੁਣੋ ਤੇ ਮਨਜ਼ੂਰ ਕਰੋ। ਦੁਆ ਮੰਗਣੇ ਪ੍ਰਭੂ ਯਿਸੂ ਮਸੀਹ ਦੇ ਵਸੀਲੇ ਨਾਲ, ਆਮੀਨ।
ਆਮੀਨ। ਹਾਲੇਲੂਇਆ।
ਹਾਲੇਲੂਇਆ,
ਭਾਈ ਆਪਾਂ ਪਰਮੇਸ਼ਰ ਨਾਲ ਮਿਲ ਕੇ ਭਜਨ ਬੋਲਾਂਗੇ।
ਹਾਲੇਲੂਇਆ।
ਹਾਲੇਲੂਇਆ।
ਆਈਏ ਭਜਨ ਬੋਲਾਂਗੇ। ਮੇਰਾ ਸ਼ਾਫੀ ਮਾਲਕ ਦੋ ਜੱਗ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਬਾਹੋਂ ਪਕੜ ਕਿਨਾਰੇ ਲਾ ਦਿੰਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ। ਓ ਮੇਰਾ ਸ਼ਾਫੀ ਮਾਲਕ ਦੋ ਜੱਗ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਲਿਖੀਆਂ ਤਕਦੀਰਾਂ ਮੋੜ ਦਵੇ।
ਮੇਰਾ ਸਾਥੀ ਮਾਲਕ ਦੋ ਜਗ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਲਿਖੀਆਂ ਤਕਦੀਰਾਂ ਮੋੜ ਦਵੇ।
ਬਾਹੋਂ ਪਕੜ ਕਿਨਾਰੇ ਲਾ ਦਿੰਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ।
ਬਾਹੋਂ ਪਕੜ ਕਿਨਾਰੇ ਲਾ ਦੇਂਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ।
ਜਦੋਂ ਹੁਕਮ ਅਦਾਲਤ ਆਵੇਗਾ, ਅੱਗੋਂ ਪੁਕਾਰਨ ਜਾਵੇਗਾ।
ਜਦੋਂ ਅਦਾਲਤ ਆਵੇਗਾ, ਗੁਨਾਹਗਾਰ ਨਾ ਬਖਸ਼ਿਆ ਜਾਵੇਗਾ।
ਜਦੋਂ ਹੁਕਮ ਅਦਾਲਤ ਆਵੇਗਾ, ਗੁਨਾਹਗਾਰ ਨਾ ਬਖਸ਼ਿਆ ਜਾਵੇਗਾ।
ਜਦੋਂ ਹੁਕਮ ਅਦਾਲਤ ਆਵੇਗਾ, ਗੁਨਾਹਗਾਰ ਨਾ ਬਖਸ਼ਿਆ ਜਾਵੇਗਾ।
ਗੁਨਾਹਗਾਰ ਨਾ ਬਖਸ਼ਿਆ ਜਾਵੇਗਾ।
ਗੁਨਾਹਗਾਰ ਨਾ ਬਖਸ਼ਿਆ ਜਾਵੇਗਾ।
ਉਥੇ ਉਜਰ ਅਜਰ ਵਾਲੀ ਗੱਲ ਕੋਈ ਨਾ, ਸਿੱਧਾ ਦੋਜ਼ਖ ਦੇ ਵੱਲ ਤੋਰ ਦਵੇ, ਸਿੱਧਾ ਦੋਜ਼ਖ ਦੇ ਵੱਲ ਤੋਰ ਦਵੇ।
ਉਥੇ ਉਜਰ ਅਜਰ ਵਾਲੀ ਗੱਲ ਕੋਈ ਨਾ, ਸਿੱਧਾ ਦੋਜ਼ਖ ਦੇ ਵੱਲ ਤੋਰ ਦਵੇ, ਸਿੱਧਾ ਦੋਜ਼ਖ ਦੇ ਵੱਲ ਤੋਰ ਦਵੇ।
ਮੇਰਾ ਸ਼ਾਹੀ ਮਾਲਕ ਦੋ ਜਗ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਲਿਖੀਆਂ ਤਕਦੀਰਾਂ ਮੋੜ ਦਵੇ।
ਮੇਰਾ ਸਾਥੀ ਮਾਲਕ ਦੋ ਜਗ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਲਿਖੀਆਂ ਤਕਦੀਰਾਂ ਮੋੜ ਦਵੇ।
ਬਾਹੋਂ ਪਕੜ ਕਿਨਾਰੇ ਲਾ ਦੇਂਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ।
ਬਾਹੋਂ ਪਕੜ ਕਿਨਾਰੇ ਲਾ ਦੇਂਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ।
ਜਿਹੜੇ ਝੂਠੀ ਤੋਬਾ ਕਰਦੇ ਨੇ, ਉਹ ਸੱਚ ਜਾਣਿਓ ਅੱਗ ਵਿੱਚ ਸੜਦੇ ਨੇ।
ਜਿਹੜੇ ਝੂਠੀ ਤੋਬਾ ਕਰਦੇ ਨੇ, ਸੱਚ ਜਾਣੇ ਉਹ ਅੱਗ ਵਿੱਚ ਸੜਦੇ ਨੇ।
ਜਿਹੜੇ ਝੂਠੀ ਤੋਬਾ ਕਰਦੇ ਨੇ, ਸੱਚ ਜਾਣਿਓ ਅੱਗ ਵਿੱਚ ਸੜਦੇ ਨੇ।
ਸੱਚ ਜਾਣਿਓ ਅੱਗ ਵਿੱਚ ਕਰਦੇ ਨੇ।
ਸੱਚ ਜਾਣਿਓ ਅੱਗ ਵਿੱਚ ਸੜਦੇ ਨੇ।
ਸੱਚ ਜਾਣਿਓ ਅੱਗ ਵਿੱਚ ਕਰਦੇ ਨੇ।
ਝੂਠੀ ਉਜਰ ਅਜਰ ਵਾਲੀ ਗੱਲ ਕੋਈ ਨਾ, ਸਿੱਧਾ ਦੋਜ਼ਖ ਦੇ ਵੱਲ ਤੋਰ ਦਵੇ, ਸਿੱਧਾ ਦੋਜ਼ਖ ਦੇ ਵੱਲ ਤੋਰ ਦਵੇ।
ਝੂਠੀ ਉਜਰ ਅਜਰ ਵਾਲੀ ਗੱਲ ਕੋਈ ਨਾ, ਸਿੱਧਾ ਦੋਜ਼ਖ ਦੇ ਵੱਲ ਤੋਰ ਦਵੇ, ਸਿੱਧਾ ਦੋਜ਼ਖ ਦੇ ਵੱਲ ਤੋਰ ਦਵੇ।
ਮੇਰਾ ਸ਼ਾਫੀ ਮਾਲਕ ਦੋਜ਼ਖ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਲਿਖੀਆਂ ਤਕਦੀਰਾਂ ਮੋੜ ਦਵੇ।
ਮਾਲਕ ਦੋਜ਼ਖ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਲਿਖੀਆਂ ਤਕਦੀਰਾਂ ਮੋੜ ਦਵੇ।
ਬਾਹੋਂ ਪਕੜ ਕਿਨਾਰੇ ਲਾ ਦੇਂਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ।
ਬਾਹੋਂ ਪਕੜ ਕਿਨਾਰੇ ਲਾ ਦੇਂਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ।
ਜਿਹੜੇ ਸੱਚ ਦੀ ਤੋਬਾ ਕਰਦੇ ਨੇ, ਸੱਚ ਜਾਣ ਉਹਨਾਂ ਅੱਗ ਵਿੱਚ ਸੜਦੇ ਨੇ।
ਜਿਹੜੇ ਸੱਚ ਦੀ ਤੋਬਾ ਕਰਦੇ ਨੇ, ਸੱਚ ਜਾਣਿਓ ਅੱਗ ਵਿੱਚ ਸੜਦੇ ਨੇ।
ਜਿਹੜੇ ਸੱਚ ਦੀ ਤੋਬਾ ਕਰਦੇ ਨੇ, ਸੱਚ ਜਾਣ ਉਹਨਾਂ ਅੱਗ ਵਿੱਚ ਸੜਦੇ ਨੇ।
ਜਿਹੜੇ ਸੱਚ ਦੀ ਤੋਬਾ ਕਰਦੇ ਨੇ, ਸੱਚ ਜਾਣਿਓ ਅੱਗ ਵਿੱਚ ਸੜਦੇ ਨੇ।
ਸੱਚ ਜਾਣ ਉਹਨਾਂ ਅੱਗ ਵਿੱਚ ਦੇ ਨੇ।
ਸੱਚ ਜਾਣ ਆਦਮ ਵਿੱਚ ਕਰਦੇ ਨੇ।
ਉਧਰ ਪਾਪ ਤੇ ਇੱਧਰ ਬੇਟਾ ਹੈ, ਕੋਈ ਤੋਰ ਦਵੇ ਯਿਸੂ ਜੋੜ ਦਵੇ, ਕੋਈ ਤੋਰ ਦਵੇ ਯਿਸੂ ਜੋੜ ਦਵੇ।
ਉਠ ਪਾਪ ਦੇ ਦੁੜ ਬੇਟਾ, ਕੋਈ ਤੋਰ ਦਵੇ ਯਿਸੂ ਜੋੜ ਦਵੇ, ਕੋਈ ਤੋਰ ਦਵੇ ਯਿਸੂ ਜੋੜ ਦਵੇ।
ਮੇਰਾ ਸਾਥੀ ਮਾਲਕ ਦੋ ਜਗ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਲਿਖੀਆਂ ਤਕਦੀਰਾਂ ਮੋੜ ਦਵੇ।
ਮੇਰਾ ਸਾਥੀ ਮਾਲਕ ਦੋ ਜਗ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਲਿਖੀਆਂ ਤਕਦੀਰਾਂ ਮੋੜ ਦਵੇ।
ਬਾਹੋਂ ਪਕੜ ਕਿਨਾਰੇ ਲਾ ਦੇਂਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ।
ਬਾਹੂ ਪਕੜ ਕਿਨਾਰੇ ਲਾ ਦੇਂਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ।
ਹਾਲੇਲੂਇਆ।
ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਵਿੱਚੋਂ ਭਜਨ ਬੋਲਿਆ, ਮੇਰਾ ਸਾਥੀ ਮਾਲਕ ਦੋ ਜੱਗ ਦਾ, ਲਿਖੀਆਂ ਤਕਦੀਰਾਂ ਮੋੜ ਦਵੇ, ਬਾਹੋਂ ਪਕੜ ਕਿਨਾਰੇ ਲਾ ਦਿੰਦਾ, ਜਿਹਦੀ ਬੇੜੀ ਨੂੰ ਕੋਈ ਰੋੜ ਦਵੇ। ਜੋ ਕਿ ਦੁਖੀ ਲਾਚਾਰ ਆਉਂਦਾ ਸੀ ਪ੍ਰਭੂ ਯਿਸੂ ਮਸੀਹ ਦੇ ਕੋਲ, ਅੰਧਾ ਲੰਗੜਾ ਸਭ ਸ਼ਿਫਾ ਪਾ ਕੇ ਜਾਂਦੇ ਸੀ। ਅੱਜ ਵੀ ਉਹ ਪਰਮੇਸ਼ਰ ਆ, ਉਹ ਯਿਸੂ ਮਸੀਹ ਹੈ ਜੋ ਕਿ ਦੁਖੀ ਲਾਚਾਰ ਵਿਸ਼ਵਾਸ ਨਾਲ ਉਹਦੇ ਕਦਮਾਂ ਚ ਆਉਂਦਾ ਤੇ ਮੰਗਦਾ ਤੇ ਪਰਮੇਸ਼ਰ ਉਹਨੂੰ ਜ਼ਰੂਰ ਹੀ ਦਿੰਦਾ ਹੈ। ਆਈਏ ਅਸੀਂ ਫਿਰ ਸਭ ਭੈਣ ਭਾਈ ਪ੍ਰਾਰਥਨਾ ਦੇ ਹੱਥ ਤੇ ਜਾਵਾਂਗੇ, ਯਕੂਬ ਦੇ ਨਾਲ ਮਿਲ ਕੇ ਅਸੀਂ ਪ੍ਰਾਰਥਨਾ ਕਰਾਂਗੇ।
Hello.
Hallelujah.
Hallelujah.
ਸੋ ਖੁਦਾ ਨੇ ਸਾਨੂੰ ਬਹੁਤ ਹੀ ਸੁਹਾਣਾ ਮੌਕਾ ਬਖਸ਼ਿਆ ਹੈ ਕਿ ਹਫ਼ਤੇ ਦੇ ਪਹਿਲੇ ਦਿਨ ਇੱਕ ਵਾਰੀ ਫਿਰ ਤੋਂ ਉਸ ਖੁਦਾਵੰਦ ਦੀ ਪਾਕ ਹਜ਼ੂਰੀ ਦੇ ਵਿੱਚ ਇਕੱਠਿਆਂ ਹੋ ਕੇ ਉਸ ਦੇ ਨਾਮ ਦੀ ਆਰਾਧਨਾ ਕਰ ਸਕੀਏ। ਇਹ ਖੁਦਾਵੰਦ ਦਾ ਵੱਡਾ ਫਜ਼ਲ, ਉਹਦਾ ਅਨੁਗ੍ਰਹਿ ਸਾਡੇ ਜੀਵਨਾਂ ਦੇ ਉੱਤੇ ਹੈ ਕਿ ਅਸੀਂ ਹਰ ਹਫ਼ਤੇ ਦੇ ਪਹਿਲੇ ਦਿਨ ਉਸ ਪਰਮੇਸ਼ਵਰ ਦੀ ਮਹਿਮਾ ਔਰ ਵਡਿਆਈ ਕਰਨ ਦੇ ਲਈ ਸਭ ਇਸ ਜਗ੍ਹਾ ਤੇ ਇਕੱਠੇ ਹੁੰਦੇ ਹਾਂ। ਖੁਦਾਵੰਦ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਕਿ ਤੁਸੀਂ ਆਪਣੇ ਜ਼ਿੰਦਗੀ ਦੇ ਪਹਿਲੇ ਫਲਾਂ ਦੇ ਨਾਲ ਪਰਮੇਸ਼ਵਰ ਯਹੋਵਾ ਦੀ ਉਪਾਸਨਾ ਕਰੋ। ਔਰ ਅਸੀਂ ਵੇਖਦੇ ਹਾਂ ਕਿ ਯਿਸੂ ਮਸੀਹ ਦੇ ਸਲੀਬ ਤੇ ਚੜਾਏ ਜਾਣ ਦੇ ਦੁਆਰਾ ਸਭ ਕੁਝ ਨਵਾਂ ਹੋ ਗਿਆ ਤੇ ਇਹ ਜਿਹੜਾ ਦਿਨ ਆ ਉਹ ਹਫ਼ਤੇ ਦਾ ਪਹਿਲਾ ਦਿਨ ਬਣਿਆ, ਕਿਉਂਕਿ ਪਹਿਲੇ ਲੋਕੀ ਸ਼ਬਦ ਦੇ ਦਿਨ ਨੂੰ ਮੰਨਦੇ ਸੀ ਔਰ ਉਹ ਤਬਦੀਲ ਹੋ ਕੇ ਤੇ।